ਜਿਹੜਾ ਗਾਹਕ ਆਂਦਾ
ਇਹ ਦੂਜਾ ਮੋਟਰਸਾਈਕਲ ਐਵੇਂ ਲੱਗ ਗਿਆ ਨਾ, ਸੂਰਜ ਪਾਣ ਲਿਆ ਕੇ ਚਲਾਨ ਕੱਟ ਜਾਣਾ। ਤੁਸੀਂ ਤਾਂ ਕਹਿ ਤਾਂ ਉਵੇਂ ਲਵਾਓ, ਸੂਰਜ ਪਾਣ ਦੂਰੋਂ ਦੂਰੋਂ ਹੀ ਮੋਬਾਈਲ ਚੱਕਿਆ।
ਬਾਹਰ ਫੱਟੀਆਂ ਲਾ ਦੇ ਵੀ ਅੰਦਰ ਮੋਟਰਸਾਈਕਲ ਵੜਨ ਨਹੀਂ ਦੇਣਾ।
ਉਹ ਤੇ ਗਾੜੀ ਲਵਾ ਦਿਓ। ਅਸੀਂ ਸੋਚਦੇ ਜੀ ਕਾਰ ਵਾਲੇ ਕੱਟ ਜੀਪਾਂ ਨੂੰ ਕੁਝ ਕਹਿੰਦੇ ਨਹੀਂ, ਦੋ ਮਹੀਨੇ ਕੰਮ ਨਹੀਂ ਹੁੰਦਾ ਤੇ ਤਮਾਸ਼ ਬਣ ਜਾਂਦਾ ਜੀ।
ਗਾਹਕ ਆਏਗਾ, ਇਹ ਕਿਵੇਂ
ਆ ਮੁਲਾਜ਼ਮਾਂ ਨੂੰ ਬੁਲਾਓ ਯਾਰ।
ਨਹੀਂ ਯਾਰ, ਟਰੈਕਟਰ ਵਾੜਦੇ ਅੰਦਰ ਕਿਉਂ ਵਾੜਦੇ? ਚਾਰਾਂ ਵੜੀਆਂ ਨੇ, ਉਹਨਾਂ ਚਲਾਨ ਕਰਦੇ ਨਹੀਂ।
ਜਾਂ ਹੁਣ ਉਹ ਪਿੱਛੇ ਹੋਰ ਰੱਖ ਜਾਂਦੇ ਚਾਰ ਵਹੀਕਲ, ਕੰਮ ਖਰਾਬ ਹੋ ਜਾਂਦਾ।
ਸਾਡੀ ਤਾਂ ਕੋਈ ਡਿਊਟੀ ਬਣਦੀ ਨਹੀਂ ਬਾਈਕ ਦੀ, ਮੋਟਰਸਾਈਕਲ ਦੀ, ਵੀ ਇਹੀ ਹੈਗਾ ਪਿੱਛਾ ਕਰਾਉਣਾ। ਸਾਡੀ ਕੀ ਡਿਊਟੀ ਹੈ ਬਾਈਕ ਦੀ? ਪੁਲਿਸ ਪ੍ਰਸ਼ਾਸਨ ਜਾਣੇ, ਅੱਗੇ ਪਿੱਛੇ ਲਵਾਵੇ, ਨਾਲ ਲਈ ਜਾਵੇ। ਉਦੋਂ ਸਾਡੇ ਮੁਲਾਜ਼ਮ ਨੂੰ ਖਿੱਚ ਕੇ ਅੰਦਰ ਲੈ ਗਿਆ, ਜਿਹਦੇ ਕਰਕੇ ਅਸੀਂ ਬੋਲੇ ਨਹੀਂ ਤਾਂ ਸਾਡਾ ਕੀ ਕਿਸੇ ਨਾਲ ਰੋਲਾ ਹੈ? ਅਸੀਂ ਤਾਂ ਹੱਥ ਜੋੜ ਸਕਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਆਪਦਾ ਪਿੱਛੇ ਰਹੋ ਤੁਸੀਂ, ਆਪਦਾ ਰਾਜੀ ਰਹੋ, ਅਸੀਂ ਆਪਦਾ ਰਾਜੀ ਰਹੀਏ।
ਗੱਲ ਬੰਦ ਕਰ ਦਿਓ।
ਅਸੀਂ ਅੱਜ ਤਿਆਰ ਹਾਂ।
ਗੱਲ ਵੀਰੇ, ਚਲਾਨ ਕਟੀਚੀ ਜਾਂਦੇ ਨੇ ਆਨਲਾਈਨ।
ਮੈਂ ਮੈਂ ਆਖਿਆ ਲੱਗਣਾ, ਮੈਨੂੰ ਫੇਰੇ ਬੁਲਾ ਲਿਆ ਜੇ।
ਤੁਸੀਂ ਭਾਜੀ ਸਾਰੇ
ਅਸੀਂ ਇਹਦੇ ਪਾਸੇ ਐਪਲੀਕੇਸ਼ਨ ਥੋੜੀ ਲਿਖਾਂਗੇ।
ਅਸੀਂ ਜੋਨ ਕਰਾ ਦਿੰਦੇ ਆ।
ਅਸੀਂ ਕੋਈ
ਐਪਲੀਕੇਸ਼ਨ ਐਪਲੀਕੇਸ਼ਨ ਕਿੰਨੇ ਲਿਖੀ ਵੀਰੇ?
ਭਾਜੀ, ਤੁਸੀਂ ਰਾਤ ਦੇ ਲਾ ਲਓ ਬਸ।
ਨਹੀਂ, ਕਿਸੇ ਦੇ ਲੱਗਣ ਐਵੇਂ ਲੱਗ ਜਾਂਦੇ।
ਸਾਡੇ ਆਪਦੇ ਗਾਹਕ ਦੇ ਤਾਂ ਲੱਗਣਗੇ।
ਅਸੀਂ ਆਪਦੇ ਵੀ ਲਾਉਂਦੇ ਜੀ, ਕੋਈ ਰੋਲਾ ਨਹੀਂਗਾ। ਅਸੀਂ ਸਾਨੂੰ ਆ ਕੇ ਕੁਝ ਨਹੀਂ ਕਹਿੰਦੇ।
ਹਾਂ ਬਸ
ਠੀਕ ਹੈ।
ਤਾਂ ਦੁਕਾਨਦਾਰਾਂ ਦੇ ਵੱਲੋਂ ਜਿਹੜੇ ਹੈਗੇ ਆ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਇੱਕ ਵਾਰ ਸਮਝਾਇਆ ਵੀ ਜਾ ਰਿਹਾ ਹੈ ਦੁਕਾਨਦਾਰਾਂ ਨੂੰ ਤਾਂ ਜੋ ਇਹ ਰਾਸਤਾ ਜਿਹੜਾ ਹੈਗਾ ਖਾਲੀ ਹੋ ਸਕੇ। ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਨਗਰ ਕੌਂਸਲ ਦੇ ਵੱਲੋਂ ਅੱਜ ਫਿਰ ਇੱਕ ਵਾਰ ਐਕਸ਼ਨ ਵਿੱਚ ਦਿਖਾਈ ਦੇ ਰਹੇ ਨੇ। ਦੁਕਾਨਦਾਰਾਂ ਦੇ ਵੱਲੋਂ ਨਜਾਇਜ਼ ਕਬਜ਼ੇ ਜਿਹੜੇ ਕੀਤੇ ਹੋਏ ਨੇ, ਸਮਝਾਇਆ ਵੀ ਜਾ ਰਿਹਾ, ਨਾਲ ਦੇ ਨਾਲ ਉਹਨਾਂ ਦਾ ਚਲਾਨ ਵੀ ਕੱਟਿਆ ਜਾ ਰਿਹਾ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਿਹਾ ਜਲਾਲਾਬਾਦ ਦੇ ਰਾਮਲੀਲਾ ਚੌਂਕ ਤੋਂ ਤਸਵੀਰਾਂ ਲਾਈਵ ਦਿਖਾ ਰਿਹਾ ਤੁਹਾਨੂੰ।
ਅੱਗੇ ਅੱਗੇ ਆ ਜਾਓ ਅਗਲੇ ਪਾਸੇ।
ਨਜਾਇਜ਼ ਕਬਜ਼ੇ ਬਾਹਰ ਵਹੀਕਲਾਂ ਦੇ ਬਾਹਰ ਕਰੇ ਜਾਂਦੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਬੈਂਕ ਦੇ ਬਾਹਰ ਕਿੰਨਾ ਵੱਡਾ ਜਾਮ ਲੱਗਿਆ ਹੋਇਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਪੰਜਾਬ ਨੈਸ਼ਨਲ ਬੈਂਕ ਦੇ ਬਾਹਰ ਮੋਟਰਸਾਈਕਲ ਜਿਹੜੇ ਹੈਗੇ ਆ ਸੜਕ ਦੇ ਉੱਪਰ ਰੋਕੇ ਜਾਂਦੇ ਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਟ੍ਰੈਫਿਕ ਜਿਹੜਾ ਹੈਗਾ ਜਾਮ ਹੈਗਾ। ਬੱਚਿਆਂ ਨੂੰ ਦੂਸਰੇ ਪਾਸੇ ਛੁੱਟੀਆਂ ਹੁੰਦੀਆਂ ਨੇ ਤਾਂ ਦੁਕਾਨਦਾਰਾਂ ਨੂੰ
ਬਾਹਰ ਦੇ ਮੋਟਰ ਪਏ ਨੇ, ਇਹਨਾਂ ਦਾ ਕੀ ਹੈ?
ਹੂੰ ਹੂੰ
ਕਿਉਂਕਿ ਮੇਨ ਟ੍ਰੈਫਿਕ ਦਾ ਇਹਨਾਂ ਦਾ ਵੀ ਹੈਗਾ ਚਾਚਾ।
ਇਹਨਾਂ ਨੋਟਸ ਆਪਾਂ ਕੱਢ ਦਿੰਦੇ ਹਾਂ।
ਕਿਉਂਕਿ ਨਾ ਇੱਕ ਆ ਹੋ ਗਿਆ, ਬੈਂਕ ਹੋ ਗਿਆ, ਇੱਕ ਇੱਧਰ ਚਲੇ ਜਾਓ ਸਬਜ਼ੀ ਮੰਡੀ। ਮੈਂ ਕੱਲ ਵੀ ਇਹਨਾਂ ਨੇ ਤਨੇਜਾ ਜੀ ਨੇ ਲਾਈਵ ਵੀਡੀਓ ਪਾਈ, ਮੈਂ ਇਹਨਾਂ ਨੂੰ ਇਹ ਕਿਹਾ ਕਿ ਸੇਠੀ ਹਸਪਤਾਲ ਤੋਂ ਲੈ ਕੇ ਤੇ ਭਗਤ ਸਿੰਘ ਚੌਂਕ ਤੱਕ ਜਿਹੜੀ ਡਿਵਾਈਡਰ ਦੇ ਨਾਲ ਕਾਰਾਂ ਖੜੀਆਂ ਨਾ,
ਕੋਈ ਨਹੀਂ ਕਰਾ ਦਿੰਦੇ। ਇਹਨਾਂ ਨੂੰ ਨੋਟਸ ਇਹਨਾਂ ਨੂੰ ਨੋਟਸ ਜਾ ਚੁੱਕੇ ਨੇ, ਇਦੋਂ ਪੰਜ ਸੱਤ ਦਿਨ ਹੋ ਗਏ ਨੇ, ਇਹਨਾਂ ਨੂੰ ਨੋਟਸ ਜਾ ਚੁੱਕੇ ਨੇ। ਤੁਸੀਂ ਟੈਨਸ਼ਨ ਨਾ ਲਓ, ਸਾਰੀ ਸਾਰੀ ਚੀਜ਼ਾਂ ਦਾ ਹੱਲ ਹੋਵੇਗਾ।
ਤੁਸੀਂ ਆਹ ਕਾਰਾਂ ਦਾ ਹੱਲ ਕਰਾਓ, ਆਹ ਕਾਰਾਂ ਦੇ ਹੱਲ ਕਰਾਓ।
ਕਾਰਾਂ ਦੇ ਆ ਟ੍ਰੈਫਿਕ।
ਟ੍ਰੈਫਿਕ ਪੁਲਿਸ ਕਰੇਗੀ, ਚਲਾਨ ਕਟਾ ਰਹੇ ਆ, ਉਹ ਵੇਖੋ ਨਾਲ ਹੀ ਹੈ ਪੁਲਿਸ ਵੀ।
ਟ੍ਰੈਫਿਕ ਪੁਲਿਸ ਨੇ ਪਤਾ ਉਹ ਐ ਕਰਦੇ ਫੋਟੋ ਖਿੱਚ ਕੇ ਲੈ ਕੇ।
ਇੱਥੇ ਆ ਸੀਗਾ ਅੰਦਰ ਲਾ ਇਹਨੂੰ, ਫਿਰ ਬਾਹਰ ਫਿਰ ਲਾ- ਘਰੇ ਰੱਖਿਆ ਜਾ ਕੇ। ਅੱਜ ਅਠਾਰਾਂ ਨਹੀਂ ਲੱਗਣਾ, ਨਹੀਂ ਲੋੜ ਹੈ ਲਾ ਕੋਈ ਕਰਾ ਲੈਂਦੇ ਕਰਾ ਪਾ ਲਓ ਯਾਰ।
ਕੀ ਗੱਲ ਹੈ? ਕੀ ਗੱਲ ਮੈਂ ਦੱਸ ਦੱਸ ਕੀ ਕਹਿੰਦਾ ਮੈਨੂੰ ਕਿੱਥੇ ਨੇ
ਪੂਰਾ ਦੇ ਬਾਬਾ ਅਸੀਂ ਮੋਟਰਸਾਈਕਲ ਅਸੀਂ ਮੰਨ ਲਓ ਅਸੀਂ ਲਾ ਦਿੰਦੇ ਆਦਾ ਮੋਟਰ ਅਸੀਂ ਲਾ ਦਿੰਦੇ ਬਾਅਦ
ਉਹ ਮਾਰਾ ਚਾਚਾ।
ਇੱਕ ਮਿੰਟ, ਅਸੀਂ ਐਵੇਂ ਲਾ ਦਿੰਦੇ ਆ, ਜਿਹੜਾ ਗਾਹਕ ਆਂਦਾ ਫਿਰ ਉਹ ਤੇ ਅਸੀਂ
ਹਾਂ ਹਾਂ, ਦੱਸ।
ਇਹ ਦੂਜਾ ਮੋਟਰਸਾਈਕਲ ਐਵੇਂ ਲੱਗ ਗਿਆ ਨਾ, ਸੂਰਜ ਪਾਣ ਨੇ ਆ ਕੇ ਚਲਾਨ ਕੱਟ ਜਾਣਾ।
ਲਾਏਗਾ। ਪਾਪਾ ਜੀ, ਐਵੇਂ ਲਾਏਗਾ ਨਹੀਂ ਲਾਏਗਾ?
ਤੁਸੀਂ ਤਾਂ ਕਹਿ ਤਾਂ ਉਵੇਂ ਲਵਾਓ।
ਬੋਲੋ, ਐਵੇਂ ਲਾਈਏ ਮੋਟਰ ਲਾ ਦੇ ਯਾਰ, ਕੋਈ ਆਦਾ ਯਾਰ
ਸੂਰਜ ਪਾਣ ਦੂਰੋਂ ਦੂਰੋਂ ਹੀ ਮੋਬਾਈਲ ਚੱਕਿਆ ਹੁੰਦਾ।
ਜਾਂ ਉੱਤੇ ਬਾਹਰ ਫੱਟੀਆਂ ਲਾ ਦੇ ਵੀ ਅੰਦਰ ਮੋਟਰਸਾਈਕਲ ਵੜਨ ਨਹੀਂ ਦੇਣਾ ਸੀ।
ਅਸੀਂ ਲਾਇਆ ਕਰੋ ਯਾਰ। ਤੁਸੀਂ ਉੱਥੇ ਚੁੱਪ ਕਰਕੇ ਦੋ ਲਾਓ ਖੰਭੇ ਲਾਓ, ਖੰਭੇ
ਉਹ ਤੇ ਗਾਰਡਰ ਲਵਾ ਦਿਓ,
ਗਾੜੀ
ਖੰਭੇ ਲਾਓ ਚੁੱਪ
ਅਸੀਂ ਸੌਖੇ ਹੋ ਜੀ।
ਲਵਾ ਦੇ।
ਕਰਕੇ।
ਕਾਰ ਵਾਲੇ ਗੱਡ ਜੀਪਾਂ ਨੂੰ ਤਾਂ ਕੁਛ ਕਹਿੰਦੇ ਨਹੀਂ, ਮੋਟਰਸਾਈਕਲ ਦਾ ਚਲਾਨ ਕੱਟਦਾ
ਚਾਰ ਆ ਟਰੈਕਟਰ ਕਿਉਂ ਆਇਆ ਖੜਾ ਹੈ? ਟਰੈਕਟਰਾਂ ਦਾ
ਇਹ ਨਜਾਇਜ਼ ਕੰਮ ਕਰਦੇ
ਜੀ,
ਚਲਾਨ ਕੱਟੋ।
ਨੇ ਯਾਰ, ਦੱਸ।
ਇਹ ਧੱਕੇਸ਼ਾਹੀ ਕਰੇ।
ਗਾਹਕ ਨੂੰ ਕੀ ਭਜਾ ਦਈਏ?
ਬੁਲਾਇਆ ਹੋਇਆ ਯਾਰ ਉਹਨਾਂ ਨੂੰ।
ਦੋ ਮਹੀਨੇ ਕੰਮ ਨਹੀਂ ਹੁੰਦਾ ਤੇ ਤਮਾਸ਼ ਬਣ ਜਾਂਦਾ ਜੀ।
ਬਾਅਦ ਆ ਸ਼ੋਕ ਵਾਲਾ ਮੋਟਰ ਗਾਹਕ ਆਏਗਾ, ਇਹ ਕਿਵੇਂ ਲਾਏਗਾ?
ਆ ਮੁਲਾਜ਼ਮਾਂ ਨੂੰ ਬੁਲਾਓ ਯਾਰ।
ਲੰਮਾ ਲਾਏਗਾ।
ਅਸੀਂ ਮੋਟਰਸਾਈਕਲ
ਨਹੀਂ ਆ ਟਰੈਕਟਰ ਵਾੜਦੇ ਅੰਦਰ ਕਿਉਂ ਵਾੜਦੇ? ਕਾਰਾਂ ਵੜਦੀਆਂ ਨੇ, ਉਹਦਾ ਚਲਾਨ ਕਰਦੇ ਨਹੀਂ।
ਜਾਂ ਹੁਣ ਉਹ ਪਿੱਛੇ ਹੋਰ ਰੱਖ ਜਾਂਦੇ ਚਾਰ ਵਹੀਕਲ, ਕੰਮ ਖਰਾਬ ਹੋ ਜਾਂਦਾ ਪੰਜਾਬ।
ਤੈਨੂੰ ਨਹੀਂ।
ਸਾਡੀ ਤਾਂ ਕੋਈ ਡਿਊਟੀ ਬਣਦੀ ਨਹੀਂ ਬਾਈਕ ਦੀ, ਮੋਟਰਸਾਈਕਲ ਦੀ, ਵੀ ਅਸੀਂ ਹੈਗਾ ਪਿੱਛਾ ਕਰਾਉਣਾ ਹੈ। ਸਾਡੀ ਕੀ ਡਿਊਟੀ ਹੈ ਬਾਈਕ ਦੀ? ਪੁਲਿਸ ਪ੍ਰਸ਼ਾਸਨ ਜਾਣੇ, ਅੱਗੇ ਪਿੱਛੇ ਲਵਾਵੇ, ਨਾਲ ਲਈ ਜਾਵੇ। ਉਹ ਤਾਂ ਸਾਡੇ ਮੁਲਾਜ਼ਮ ਨੂੰ ਖਿੱਚ ਕੇ ਅੰਦਰ ਲੈ ਗਿਆ, ਜਿਹਦੇ ਕਰਕੇ ਅਸੀਂ ਬੋਲੇ ਨਹੀਂ ਤਾਂ ਸਾਡਾ ਕੀ ਕਿਸੇ ਨਾਲ ਰੋਲਾ ਹੈ? ਅਸੀਂ ਤਾਂ ਚਾਹੁੰਦੇ ਨਹੀਂ, ਅਸੀਂ ਤਾਂ ਹੱਥ ਜੋੜ ਸਕਦੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਆਪਦਾ ਪਿੱਛੇ ਰਹੋ ਤੁਸੀਂ, ਆਪਦਾ ਰਾਜੀ ਰਹੋ, ਅਸੀਂ ਆਪਦਾ ਰਾਜੀ ਰਹੀਏ।